ਇਸ ਉੱਠ ਰਹੇ ਧੂੰਏਂ ਦੀਆਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਵੇਖੋ। ਇਹ ਜ਼ਹਿਰੀਲਾ ਧੂੰਆਂ ਦੱਸਿਆ ਜਾ ਰਿਹਾ ਹੈ ਤੇ ਇਹ ਉੱਠ ਰਿਹਾ ਹੈ ਖਰੜ ਦੇ ਵਿੱਚ ਬਣੇ ਇੱਕ ਡੰਪਿੰਗ ਗਰਾਊਂਡ ਦੇ ਵਿੱਚੋਂ, ਤੇ ਇਹ ਡੰਪਿੰਗ ਗਰਾਊਂਡ ਖਰੜ ਦੇ ਨਿਵਾਸੀਆਂ ਦੇ ਲਈ ਸਿਰਦਰਦੀ ਬਣਿਆ ਹੋਇਆ ਹੈ, ਕਿਉਂਕਿ ਜਦੋਂ ਇਸ ਨੂੰ ਅੱਗ ਲੱਗਦੀ ਹੈ ਤਾਂ ਆਸ-ਪਾਸ ਦੀਆਂ ਕਲੋਨੀਆਂ ਦੇ ਵਿੱਚ ਰਹਿ ਰਹੇ ਲੋਕਾਂ ਦਾ ਜਿਉਣਾ ਦੁੱਭਰ ਹੋ ਜਾਂਦਾ ਹੈ ਤੇ ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਸਾਹ ਲੈਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਇੱਥੋਂ ਦੇ ਨਿਵਾਸੀਆਂ ਨੇ ਦੱਸਿਆ ਹੈ ਕਿ ਨਗਰ ਕੌਂਸਲ ਵੱਲੋਂ ਡੰਪਿੰਗ ਗਰਾਊਂਡ ਨੂੰ ਇੱਥੋਂ ਸ਼ਿਫਟ ਕਰਨ ਦੇ ਵੱਡੇ ਵੱਡੇ ਸਬਜ਼ ਬਾਗ ਲੋਕਾਂ ਨੂੰ ਵਿਖਾਏ ਜਾਂਦੇ ਨੇ, ਲੇਕਿਨ ਇਸ ਪਾਸੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਬਟ ਜਿਹੜੇ ਤੁਹਾਨੂੰ ਹਾਲਾਤ ਅਸੀਂ ਦਿਖਾਏ ਨੇ ਇੱਥੇ ਦੇ, ਰਹਿਣ ਯੋਗ ਹਾਲਤ ਉਰੇ ਹੈ ਨਹੀਂ ਜੀ। ਬੱਚਿਆਂ ਲਈ, ਬਜ਼ੁਰਗਾਂ ਲਈ, ਹਰ ਇੱਕ ਜੀਵ ਲਈ ਔਖਾ ਹੈ ਜੀ। ਆਹ ਤੁਹਾਡੇ ਪਿੱਛੇ ਮੇਰੇ ਵੀਡੀਓ 'ਚ ਹੀ ਆ ਰਿਹਾ ਹੋਣਾ, ਇਹ ਜਿਹੜਾ ਪਾਣੀ ਦਾ ਰਸਾਓ ਵਿੱਚੋਂ ਹੁੰਦਾ ਹੈ ਜੀ ਨਿਕਲ ਕੇ, ਦੇਖੋ ਕੀ ਹਾਲ ਹੈ, ਕੈਮੀਕਲ ਨੀਰਾ ਜ਼ਹਿਰ ਜੀ, ਕੈਂਸਰ, ਠੀਕ ਹੈ ਜੀ। ਤੇ ਇੱਥੋਂ ਕਿੱਥੇ ਰਹੀਏ ਅਸੀਂ? ਬਣਾਇਆ ਸੀਗਾ ਰਹਿਣ ਨੂੰ, ਲੋਨ ਲਏ ਹੋਏ ਨੇ, ਸਭ ਕੁਝ ਚੱਲਦਾ ਜੀ, ਬਟ ਸੀਗਾ ਵੀ ਚਲੋ ਕਿਰਾਏ ਤੇ ਦੇ ਦਈਏ, ਕਿਰਾਏ ਤੇ ਵੀ ਕੋਈ ਆ ਕੇ ਰਾਜੀ ਨਹੀਂ ਜੀ।
ਜਦੋਂ ਤੁਸੀਂ ਇਹ ਲਿਆ, ਤੁਹਾਨੂੰ ਪਤਾ ਨਹੀਂ ਸੀ ਵੀ ਨਾਲ ਡੰਪ ਹੈ ਜੀ ਇਹਦੇ?
ਇਹ ਸਾਨੂੰ ਪਿਛਲੇ ਸਾਲ 2 ਸਾਲ ਤੋਂ ਇਹੀ ਸੁਪਨੇ ਦਿਖਾਏ ਜਾ ਰਹੇ ਨੇ ਜੀ ਵੀ ਇਹ ਚੱਕਿਆ ਜਾਣਾ ਜੀ, ਇਹਦਾ ਠੇਕਾ ਹੋ ਗਿਆ। ਕਿੰਨੀ ਵਾਰੀ ਮੰਤਰੀ ਸਾਹਿਬ, ਕਿੰਨੀ ਵਾਰੀ ਐਮਸੀ ਸਾਹਿਬ, ਕਿੰਨੀ ਵਾਰੀ ਕਮੇਟੀ ਵਾਲੇ ਬੰਦੇ ਇੱਥੇ ਆ ਕੇ ਲਾਰੇ ਲਗਾ ਗਏ ਨੇ ਕਿ ਚੱਕ ਹੋ ਜਾਊਗਾ ਜੀ, ਮਸ਼ੀਨਾਂ ਚੱਲ ਪਈਆਂ, ਬਟ ਤੁਹਾਡੇ ਸਾਹਮਣੇ ਹੁਣ ਵੀ ਕੂੜਾ ਨਿੱਤ 100 ਤੋਂ ਉੱਤੇ ਗੱਡੀ ਇੱਥੇ ਕੂੜੇ ਦੀ ਆਉਂਦੀ ਹੈ ਜੀ। ਠੀਕ ਹੈ, ਕਿਸੇ ਦਾ ਕੋਈ ਉਰੇ ਅਫਸਰਾਂ ਦਾ ਕੋਈ ਗੱਲਬਾਤ ਨਹੀਂ ਸੁਣਦਾ ਇੱਥੇ। ਅਸੀਂ ਜਾਈਏ ਸਾਡੀ ਨਹੀਂ ਸੁਣਦੇ, ਉਰੇ ਉਹ ਆ ਕੇ ਕਹਿ ਜਾਂਦੇ ਨੇ ਮਸ਼ੀਨਾਂ ਉਵੇਂ ਦੀ ਉਵੇਂ 24 ਘੰਟੇ ਚੱਲਦੀਆਂ ਨੇ ਜੀ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਕਿੰਨੇ ਪਰਿਵਾਰ ਰਹਿੰਦੇ ਆ ਜੀ ਇਸ ਦਰਪਣ ਸਿਟੀ 'ਚ?
ਪਰਿਵਾਰ ਤਾਂ ਤੁਹਾਡੇ ਸਾਹਮਣੇ ਹੈ ਜੀ, ਸਾਰੀ ਕਲੋਨੀ ਭਰੀ ਪਈ ਹੈ ਜੀ, ਪੂਰਾ ਇੱਕ ਸ਼ਹਿਰ ਵਸਿਆ ਹੋਇਆ ਜੀ ਇੱਥੇ।
ਅੰਦਾਜ਼ਾ ਵੀ? ਠੀਕ ਹੈ ਜੀ।
ਜੀ।
ਤੇ ਤੁਸੀਂ ਇਸ ਸੰਬੰਧੀ ਹੁਣ ਕਿਤੇ ਗਏ ਨਹੀਂ? ਪਿੱਛੇ ਕੰਧ ਵੀ ਗਿਰੀ ਹੋਈ ਹੈ।
ਕੰਧ ਗਿਰੀ ਹੋਈ ਹੈ ਜੀ, ਕਮੇਟੀ ਵਾਲਿਆਂ ਨੂੰ ਕਿੰਨੀ ਵਾਰੀ ਕਹਿ ਲਿਆ ਜੀ, ਪਹਿਲਾਂ ਕਰਵਾਈ ਸੀ ਉਹਨਾਂ ਨੇ, ਫੇਰ ਤੋੜ ਦਿੱਤੀ ਜੀ। ਕੂੜਾ ਹੀ ਇੰਨਾ ਆਉਂਦਾ ਬਈ, ਇਹਦਾ ਮਤਲਬ ਵਜ਼ਨ ਹੀ ਇੰਨਾ ਜੀ, ਪੂਰਾ ਕੋਠੀਆਂ ਦੇ ਨਾਲ ਨਾਲ ਤਾਂ ਇਹਨਾਂ ਨੇ ਲੱਦਿਆ ਪਿਆ ਮਾਲ ਜੀ।
ਭਾਜੀ, ਦਰਪਨ ਸਿਟੀ 'ਚ ਰਹਿਣਾ ਹੀ ਬਹੁਤ ਮੁਸ਼ਕਲ ਹੋਇਆ ਪਿਆ ਵਾ। ਇਸ ਵਕਤ ਤਕਰੀਬਨ ਕੂੜੇ ਦੇ ਢੇਰ ਪਿੱਛੇ ਇੰਨੇ ਕੁ ਲੱਗੇ ਪਏ ਨੇ ਕਿ ਜਦੋਂ ਰਿਸ਼ਤੇਦਾਰ ਵੀ ਕੋਈ ਆਉਂਦਾ ਤੇ ਉਹ ਵੀ ਕਹਿੰਦਾ, ਯਾਰ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਰਹਿ ਰਹੇ ਹੋ ਜਿੱਥੇ ਕਿ ਰਹਿਣ ਯੋਗ ਹੈ ਨਹੀਂ ਗੀ ਜੀ। ਤੇ ਬਟ ਹੁਣ ਮਜਬੂਰੀ ਹੈ, ਲੋਨ ਲਿੱਤੇ ਹੋਏ ਨੇ, ਘਰ ਬਣਾਏ ਹੋਏ ਨੇ, ਪਰ ਉੱਥੋਂ ਛੱਡ ਕੇ ਵੀ ਜਾ ਨਹੀਂ ਸਕਦੇ ਹੈਗੇ। ਸੋ ਬਹੁਤ ਮੰਦਾ ਹਾਲ ਆ। ਜੇ ਪਿੱਛੇ ਦੇਖਿਆ ਜਾਵੇ ਭਾਜੀ, ਰਸਤਾ ਪਿੱਛੇ ਬਹੁਤ ਜ਼ਿਆਦਾ, ਪਰ ਡੰਪ ਉਰੇ ਹੀ ਵਧਾਇਆ ਜਾ ਰਿਹਾ ਦਰਪਨ ਦੇ ਨਾਲ ਨਾਲ। ਅੱਗੇ ਵੀ ਰਸਤਾ ਪਿਆ ਹੋਇਆ ਜੀ, ਅੱਗੇ ਵੀ ਕੂੜਾ ਲੈ ਕੇ ਜਾ ਸਕਦੇ ਨੇ। ਪਹਿਲੇ ਪਾਸੇ ਵੀ ਪੂਰੇ ਬਣੇ ਆਪਣਾ ਜਗ੍ਹਾ ਪਈ ਹੋਈ ਹੈ, ਉੱਥੇ ਵੀ ਸੱਟ ਸਕਦੇ ਨੇ। ਪਰ ਇੱਥੇ ਦੇਖੋ ਤੁਸੀਂ, ਹਾਲਾਤ ਇਹੋ ਜਿਹੇ ਬਣਾਏ ਹੋਏ ਕਿ ਇੱਕ ਪਹਾੜ ਤੋਂ ਵੀ ਉੱਚਾ ਪਹਾੜ ਲੱਗ ਰਿਹਾ ਜੀ ਇੱਥੇ। ਸੋ ਇੱਥੇ ਰਹਿਣਾ ਭਾਜੀ ਬਹੁਤ ਮੁਸ਼ਕਲ ਹੋਇਆ ਪਿਆ ਜੀ।
ਹੁਣ ਜੇ ਨਹੀਂ ਹੱਲ ਹੁੰਦਾ ਫਿਰ ਕੀ ਹੱਲ ਕਰੋਗੇ ਤੁਸੀਂ? ਕੀ ਤੁਹਾਡਾ ਹੋਇਆ ਜੀ ਅਗਲਾ ਕਦਮ ਕੀ ਹੋਊਗਾ?
ਸਰ, ਸਰਕਾਰਾਂ ਨੂੰ ਸਰ ਅਪੀਲ ਹੀ ਕਰ ਸਕਦੇ, ਹੋਰ ਕੀ ਕਰ ਸਕਦੇ ਆ। ਪਰ ਇੱਥੇ ਸਾਰੇ ਮੁੰਡੇ ਦੇ ਕੇ ਤੁਰ ਜਾਂਦੇ ਨੇ ਜੋ ਵੀ ਆਉਂਦਾ ਵਾ ਕੋਈ, ਤੇ ਸਾਰੇ ਕਹਿੰਦੇ ਆ ਵੀ ਕਰਦੇ ਆਂ ਕਰਦੇ ਆਂ, ਪਰ ਕੁਝ ਨਹੀਂ ਹੁੰਦਾ ਜੀ। ਅਸੀਂ ਤਕਰੀਬਨ ਇਹ ਸੁਣਦਿਆਂ ਸੁਣਦਿਆਂ ਤਕਰੀਬਨ 10 ਸਾਲ ਹੋ ਗਏ ਨੇ ਜੀ। ਮਸ਼ੀਨ ਵੀ ਲਾਈ ਸੀ, ਮਸ਼ੀਨ ਵੀ ਸਾਰੀ ਮੇਰੇ ਹਿਸਾਬ ਨਾਲ 5 ਤੋਂ 7 ਦਿਨ ਚੱਲੀ ਹੈ ਜੀ, ਉਸ ਤੋਂ ਬਾਅਦ ਚ ਮਸ਼ੀਨ ਵੀ ਨਹੀਂ ਚੱਲੀ ਹੈਗੀ।
ਬਾਈ ਜੀ, ਇਹ ਜਿਹੜੀ ਡੰਪਿੰਗ ਗਰਾਊਂਡ ਦੀ ਪ੍ਰੋਬਲਮ ਹੈਗੀ ਆ ਨਾ ਸਾਡੇ ਸ਼ਹਿਰ ਦੀ, ਇਹ ਇੱਕ ਮੇਨ ਮੁੱਦਾ ਜਿਹੜਾ ਪਿਛਲੇ 8-10 ਸਾਲਾਂ ਤੋਂ ਸੋਲਵ ਹੀ ਨਹੀਂ ਹੋ ਰਿਹਾ।
ਖੁਦ ਮਿਊਨਿਸਪਲ ਕੌਂਸਲ ਨੂੰ ਤੇ ਅਫਸਰਾਂ ਨੂੰ ਇਹ ਸਮਝ ਹੀ ਨਹੀਂ ਆਉਂਦਾ ਵੀ ਇਹਦਾ ਹੱਲ ਕੀ ਹੋਣਾ। ਕਰੋੜਾਂ ਰੁਪਏ ਦਾ ਟੈਂਡਰ ਵੀ ਹੋ ਚੁੱਕਿਆ ਹੈ, ਮਸ਼ੀਨਾਂ ਵੀ ਮੰਗਾਈਆਂ ਗਈਆਂ, ਪਰ ਅੱਜ ਤੱਕ ਜਿਹੜੀ ਉਹ ਮਸ਼ੀਨਾਂ ਹੈ, ਉਹਨਾਂ ਜਿਹੜਾ ਰੀਸਾਈਕਲ ਕਰਨਾ ਸੀ ਕੂੜਾ, ਇਹਦੇ ਉੱਤੇ ਉਹ ਨਹੀਂ ਚਲਾਈਆਂ ਜਾ ਰਹੀਆਂ। 5-7 ਦਿਨ ਟੈਸਟਿੰਗ ਕਰਦੇ ਆ, ਉਦੋਂ ਬਾਅਦ ਫੇਰ ਮਸ਼ੀਨਾਂ ਉਵੇਂ ਹੀ ਖੜੀਆਂ ਰਹਿੰਦੀਆਂ ਨੇ। ਹੁਣ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਡੰਪਿੰਗ ਗਰਾਊਂਡ ਜਿਹੜਾ ਹੈਗਾ, ਇਹਦੇ ਕਾਰਨ ਬੜੀਆਂ ਬਿਮਾਰੀਆਂ ਫੈਲ ਰਹੀਆਂ ਆ। ਹੁਣ ਗਰਮੀਆਂ ਆ ਗਈਆਂ, ਮੱਖੀ ਮੱਛਰ ਬਹੁਤ ਹੋਣਾ, ਲੋਕਾਂ ਦੀ ਜ਼ਿੰਦਗੀ ਜਿਹੜੀ ਨਰਕ ਬਣੀ ਪਈ ਆ। ਭਿਆਨਕ ਬਿਮਾਰੀਆਂ, ਡੇਂਗੂ, ਮਲੇਰੀਆ, ਡਾਇਰੀਆ ਵਗੈਰਾ ਜਿਹੜੀਆਂ ਬਿਮਾਰੀਆਂ ਨੇ ਲੋਕਾਂ ਨੂੰ ਹੋਣੀਆਂ ਨੇ ਤੇ ਪਹਿਲਾਂ ਵੀ ਹੋ ਚੁੱਕੀਆਂ ਨੇ। ਮੇਰਾ ਖਿਆਲ ਇਹਦੇ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਹੋ ਚੁੱਕੇ ਨੇ ਕਿ ਡੰਪਿੰਗ ਗਰਾਊਂਡ ਦਾ ਜਿਹੜਾ ਹੈਗਾ ਹੱਲ ਕੀਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ, ਮਿਊਨਿਸਪਲ ਕੌਂਸਲ ਵੱਲੋਂ, ਐਮਸੀਆਂ ਵੱਲੋਂ, ਪ੍ਰਧਾਨ ਵੱਲੋਂ ਇਹਦੇ ਵਿੱਚ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ। ਲੋਕਾਂ ਦੀ ਜ਼ਿੰਦਗੀ ਇਹਨਾਂ ਨੇ ਨਰਕ ਬਣਾ ਕੇ ਰੱਖਤੀ ਆ। ਸਭ ਤੋਂ ਪਹਿਲਾਂ ਤਾਂ ਬਿਲਡਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਕਲੋਨੀ ਕੱਟੀ ਆ। ਲੋਕਾਂ ਨੂੰ ਸਬਜ਼ ਬਾਗ ਗਲਤ ਦਿਖਾ ਕੇ ਵੀ 2 ਸਾਲਾਂ 'ਚ, 3 ਸਾਲਾਂ 'ਚ ਡੰਪਿੰਗ ਗਰਾਊਂਡ ਚੱਕਿਆ ਜਾਊਗਾ, ਪਲਾਟ ਵੇਚ ਤੇ ਧੋਖਾਧੜੀ ਕੀਤੀ ਹੈ। ਮੇਰੇ ਖਿਆਲ ਬਿਲਡਰ ਦੇ ਦੇਖਿਆ ਜਾਵੇ ਫੀਸਾਂ ਵੀ ਸਾਰੀਆਂ ਪੈਂਡਿੰਗ ਹੋਣਗੀਆਂ, ਠੀਕ ਹੈ ਜੀ। ਜਦੋਂ ਇਹ ਮੇਰਾ ਖਿਆਲ ਕੌਂਸਲ ਦਫ਼ਤਰ ਜਾਂਦੇ, ਇਹਨਾਂ ਨੂੰ ਇਹ ਕਹਿ ਦਿੰਦੇ ਨੇ ਵੀ ਤੁਹਾਡੀ ਕਲੋਨੀ ਸਾਡੇ ਕੋਲ ਹੈਂਡ ਓਵਰ ਨਹੀਂ ਹੈਗੀ ਹੈ, ਕੁਝ ਪਾਰਟ ਹੈਂਡ ਓਵਰ ਹੈ, ਕੁਝ ਨਹੀਂ ਹੈਗਾ, ਹੱਲ ਵੀ ਕਿੱਥੋਂ ਹੋਣਾ। ਇਸ ਕਰਕੇ ਸਾਰੇ ਬਾਈ ਜੀ ਇੱਕ ਦੂਜੇ ਨੂੰ ਢੱਕਣ ਤੇ ਲੱਗੇ ਹੋਏ ਆ, ਕੋਈ ਇਹਦਾ ਹੱਲ ਕਰਨ 'ਚ ਜਿਹੜਾ ਹੈਗਾ ਸਮਰੱਥਤਾ ਨਹੀਂ ਦਿਖਾ ਰਿਹਾ। ਲੋਕਾਂ ਦੀ ਜ਼ਿੰਦਗੀ ਨਰਕ ਬਣਾਈ ਪਈ ਹੈ। ਸਭ ਤੋਂ ਵੱਡੀ ਗੱਲ ਇੱਥੇ ਇਹ ਸੋਚਣ ਵਾਲੀ ਹੈ ਵੀ ਤੁਸੀਂ ਦੇਖੋ ਕਿੰਨਾ ਪੋਲੀਥੀਨ ਇੱਥੇ ਆ ਰਿਹਾ, ਜਦੋਂ ਕਿ ਪੋਲੀਥੀਨ ਸਰਕਾਰ ਵੱਲੋਂ ਬੈਨ ਹੈ, ਸੈਂਟਰ ਗਵਰਨਮੈਂਟ ਵੱਲੋਂ ਵੀ, ਸਟੇਟ ਗਵਰਨਮੈਂਟ ਵੱਲੋਂ ਵੀ, ਪਰ ਇਹਦੇ ਵਿੱਚ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ। ਜਿੰਨਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਪੋਲੀਥੀਨ ਇੱਥੇ ਭਰਿਆ ਪਿਆ, ਜਿਹਨੂੰ ਕਿ ਡਿਸਟਰੋਏ ਕਰਨਾ ਸਭ ਤੋਂ ਹਾਰਮਫੁਲ ਹੈ, ਸਭ ਤੋਂ ਔਖਾ ਹੈ। ਤੇ ਜੇ ਇਹਨੂੰ ਫੂਕਦੇ ਆ ਤਾਂ ਇਹਦੇ ਚੋਂ ਹਾਰਮਫੁਲ ਗੈਸਿਸ ਨਿਕਲਦੀਆਂ ਨੇ, ਜਿਹੜੀਆਂ ਲੋਕਾਂ ਨੂੰ ਅਸਥਮਾ ਵਰਗੀਆਂ ਤੇ ਹੋਰ ਭਿਆਨਕ ਬਿਮਾਰੀਆਂ, ਸਾਹ ਦੀਆਂ ਜਿਹੜੀਆਂ ਰੁਕਣ ਦੀਆਂ ਬਿਮਾਰੀਆਂ ਨੇ, ਉਹ ਲੋਕਾਂ ਨੂੰ ਲੱਗ ਸਕਦੀਆਂ। ਇਸ ਲਈ ਮੈਂ ਤਾਂ ਇਹਨਾਂ ਨੂੰ ਵੀ ਕਹੂੰਗਾ, ਸਾਰੇ ਦਰਪਣ ਸਿਟੀ ਵਾਲਿਆਂ ਨੂੰ, ਜਿੰਨੀ ਇੱਥੇ ਦੀ ਐਸੋਸੀਏਸ਼ਨ ਹੈ, ਕਿ ਬਾਈ ਤੁਸੀਂ ਇਕੱਠੇ ਹੋ ਕੇ ਇੱਕ ਕੰਟੈਂਪਟ ਫਾਈਲ ਕਰੋ, ਵਿੱਚੇ ਪਾਰਟੀ ਬਣਾਓ ਮਿਊਨਿਸਪਲ ਕੌਂਸਲ ਨੂੰ, ਅਫਸਰਾਂ ਨੂੰ, ਪੋਲਿਊਸ਼ਨ ਬੋਰਡ ਨੂੰ ਤੇ ਜਿਹੜਾ ਇੱਥੇ ਦਾ ਬਿਲਡਰ ਹੈ, ਜਿਨ੍ਹਾਂ ਨੇ ਤੁਹਾਨੂੰ ਝੂਠੇ ਸਬਜ਼ ਬਾਗ ਦਿਖਾ ਕੇ ਕਲੋਨੀ ਕੱਟੀ ਹੈ। ਇੱਥੇ ਬਾਈ ਤੁਸੀਂ ਮਾੜਾ ਜਿਹਾ ਕੈਮਰਾ ਮਾਰੋ, ਇੱਕ ਸਭ ਤੋਂ ਵੱਡੀ ਹਾਈ ਟੈਂਸ਼ਨ ਵਾਇਰ ਦੇ ਨੀਚੇ ਜਿਹੜੇ ਹੈਗੇ ਆ ਨਕਸ਼ੇ ਪਾਸ ਹੋ ਚੁੱਕੇ ਆ।
Jagbani ਟੀਵੀ ਲਈ ਖਰੜ ਤੋਂ ਗਗਨਦੀਪ ਦੀ ਰਿਪੋਰਟ।